ਦਲਜੀਤ ਸਿੰਘ ਜੀ, ਪੰਜਾਬੀ ਸਿੰਗਰ Diljit Dosanjh ਜਿਨ੍ਹਾਂ ਦੀ Film Sardaar Ji three, ਜਿਸ ਨੂੰ ਇੰਡੀਆ ਵਿੱਚ ਲੱਗਣ ਨਹੀਂ ਦਿੱਤਾ ਗਿਆ ਸੀਗਾ, ਹਾਲਾਂਕਿ ਉਹਨਾਂ ਨੇ ਆਪ ਹੀ ਨਹੀਂ ਲਾਈ ਸੀਗੀ, ਜਿਸ ਦੇ ਉੱਤੇ ਸਪਸ਼ਟੀਕਰਨ ਦਿਲਜੀਤ ਨੇ ਦਿੱਤਾ ਸੀਗਾ ਕਿ ਘਾਟਾ ਤਾਂ ਪੈ ਗਿਆ ਇੱਕ ਤਰੀਕੇ ਦਾ ਕਿ ਇੰਡੀਆ 'ਚ ਨਹੀਂ ਲਾਣੀ। ਪਰ ਵੱਡੀ ਗੱਲ ਹੈ ਕਿ ਉਹਨਾਂ ਦੀ ਫਿਲਮ ਫਿਲਮ ਬੇਸ਼ੱਕ ਭਾਰਤ ਵਿੱਚ ਨਹੀਂ ਲੱਗੀ, ਪਰ ਉਹਨਾਂ ਦੀ ਫਿਲਮ ਪੂਰੇ ਓਵਰਸੀਜ਼ ਵਿੱਚ ਲੱਗੀ। ਅਮਰੀਕਾ ਦੇ ਵਿੱਚ ਉਹ ਫਿਲਮ ਬਾਰ੍ਹਵੇਂ ਨੰਬਰ ਤੇ ਰਹੀ, ਜੋ ਹਾਲੀਵੁੱਡ ਦੀ ਫਿਲਮਾਂ ਦੀ ਲਿਸਟ ਵਿੱਚ ਕੱਢੀਏ ਤੇ ਪੂਰੇ ਆਪਾਂ ਓਵਰਸੀਜ਼ ਦੀ ਗੱਲ ਕਰੀਏ, ਭਾਰਤ ਛੱਡ ਕੇ ਬਾਕੀ ਪੂਰੀ ਦੁਨੀਆ ਵਿੱਚ ਜੋ ਦਿਲਜੀਤ ਦੀ ਫਿਲਮ ਦੇਖੀ ਗਈ ਹੈ, ਉਸਨੇ ਅਠਾਰਾਂ ਕਰੋੜ ਹੁਣ ਤੱਕ ਕਮਾ ਲਿਆ। ਕਿਵੇਂ ਦੇਖਦੇ ਹੋ ਜਿਸ ਨੂੰ ਲੈ ਕੇ ਦਿਲਜੀਤ ਖੁਦ ਸਟੋਰੀਆਂ ਪਾ ਰਹੇ ਨੇ, ਖੁਦ ਇਸ ਦੇ ਉੱਤੇ ਕਾਫੀ ਖੁਸ਼ੀ ਵੀ ਜਤਾਉਂਦੇ ਪਏ ਨੇ? ਜੀ।
ਜੀ ਬਿਲਕੁਲ ਬਿਲਕੁਲ ਨਾਰਥ ਅਮਰੀਕਾ ਦੇ ਵਿੱਚ ਬਾਰ੍ਹਵੇਂ ਨੰਬਰ ਦੇ ਉੱਤੇ ਫਿਲਮ ਚੱਲ ਰਹੀ ਹੈ। ਜਿੰਨੀ ਹਾਲੀਵੁੱਡ ਦੀ ਲਿਸਟ ਹੁੰਦੀ ਹੈ ਨਾ, ਉਹਨਾਂ ਦੀ ਟੌਪ ਲਿਸਟ ਜਿਹੜੀ ਹੈ, ਉਹਦੇ ਵਿੱਚ ਬਾਰ੍ਹਵੇਂ ਨੰਬਰ ਤੇ ਚੱਲ ਰਹੀ ਹੈ ਤੇ ਐਤਵਾਰ ਸ਼ਾਮ ਤੱਕ ਇਸ ਫਿਲਮ ਨੇ ਓਵਰਸੀਜ਼ ਅਠਾਰਾਂ ਕਰੋੜ ਰੁਪਏ ਦੀ ਕਮਾਈ ਕਰ ਲਈ ਹੈ। ਇੱਥੋਂ ਤੱਕ ਕਿ ਪਾਕਿਸਤਾਨ ਦੇ ਵੱਡੇ channel A R I news ਵੱਲੋਂ ਵੀ ਜਿਹੜੀ ਇੱਕ ਖਬਰ ਛਾਪੀ ਗਈ ਹੈ ਕਿ ਉੱਥੇ ਵੀ ਹਾਊਸਫੁੱਲ ਚੱਲ ਰਹੇ ਨੇ ਪਾਕਿਸਤਾਨ ਦੇ ਵਿੱਚ ਵੀ। ਸੋ ਜਿੰਨੀ ਕੰਟਰੋਵਰਸੀ, ਜਿੰਨਾ ਦਿਲਜੀਤ ਨੂੰ ਗੱਦਾਰ ਜਾਂ ਫਿਰ ਹੋਰ ਉਹਦੇ ਉੱਤੇ ਟੈਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਭੰਡਣ ਦੀ ਕੋਸ਼ਿਸ਼ ਕੀਤੀ ਗਈ, ਉਹ ਓਨਾ ਹੀ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ। ਉਹਦੀ ਫਿਲਮ ਜਿਹੜੀ ਹੈਗੀ ਹੈ, ਉਹ ਬਾਕੀ ਜਿਹੜੇ ਛੋਟੇ-ਮੋਟੇ ਕਲਾਕਾਰ ਹੈ ਜਿਹੜੇ ਉਹਨੂੰ ਭੰਡਦੇ ਵੀ ਸੀ, ਉਹਨਾਂ ਦੀਆਂ ਫਿਲਮਾਂ ਬੇਸ਼ੱਕ ਫਲੋਪ ਹੋ ਗਈਆਂ ਪਿਛਲੇ ਸਮੇਂ ਦੇ ਵਿੱਚ, ਪਰ ਦਿਲਜੀਤ ਦੀ ਇਹ ਫਿਲਮ ਜਿਹੜੀ ਹੈਗੀ ਹੈ, ਉਹ ਉਹ ਕੰਮ ਕੱਢ ਗਈ ਆਪਣਾ ਜਿਹੜਾ ਕੱਢਣਾ ਸੀ। ਸੋ ਅਸਲ ਗੱਲ ਇਹ ਹੁੰਦੀ ਹੈ ਵੀ ਇੱਕ ਤਾਂ ਜਿਹੜੀ ਪ੍ਰੋਡਿਊਸਰ ਹੁੰਦੇ ਆ, ਉਹਨਾਂ ਦਾ ਪੈਸਾ ਲੱਗਾ ਹੁੰਦਾ, ਦੂਸਰੀ ਗੱਲ ਹੈ ਕਿਸੇ ਦੀ ਇੱਜ਼ਤ ਦਾਅ ਦੇ ਉੱਤੇ ਲੱਗੀ ਹੁੰਦੀ ਹੈ। ਸੋ ਦਿਲਜੀਤ ਦੇ ਹੱਕ ਦੇ ਵਿੱਚ ਇੱਕ ਜਿਹੜਾ ਆਪਾਂ ਕਹੀਏ ਵੀ ਹੁਣ ਸਾਰਾ ਹਜੂਮ, ਸਾਰੇ ਭਾਰਤ ਦੇ ਵਿੱਚੋਂ ਵੱਡੇ ਵੱਡੇ ਲੋਕ ਜਿਹੜੇ ਨੇ, ਉਹ ਦਿਲਜੀਤ ਦੇ ਹੱਕ ਦੇ ਵਿੱਚ ਖੜਨ ਲੱਗ ਪਏ ਆ। ਤੁਸੀਂ ਦੇਖੋ, ਆਪਾਂ ਜਿਸ ਦਿਨ ਵੀਡੀਓ ਪਾਈ ਹੈ, ਪਹਿਲੇ ਦਿਨ ਵੀਡੀਓ ਪਾਈ ਹੈ, ਉਸ ਦਿਨ ਬੜਾ ਵਿਰੋਧ ਸੀ। ਬੀ ਪ੍ਰਾਕ ਵਿਰੋਧ ਕਰ ਰਿਹਾ ਜੀ, ਗੁਰੂ ਰੰਧਾਵਾ ਵਿਰੋਧ ਕਰ ਰਿਹਾ ਜੀ, ਮੀਕਾ ਸਿੰਘ ਵਿਰੋਧ ਕਰ ਰਿਹਾ ਜੀ। ਸੋ ਸਾਡੀ ਮੈਨੂੰ ਲੱਗਦਾ ਚੌਥੀ ਪੰਜਵੀਂ ਵੀਡੀਓ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਵੀਡੀਓ ਕਰਕੇ, ਪਰ ਕੁਝ ਬਦਲਾਅ ਜਿਹੜਾ ਹੈਗਾ ਉਹ ਆਪਣੇ ਵਿਚਾਰ ਰੱਖਣ ਦੇ ਨਾਲ ਵੀ ਆ ਜਾਂਦਾ। ਜਦੋਂ ਸੋਸ਼ਲ ਮੀਡੀਆ ਤੇ ਅਸੀਂ ਵਿਚਾਰ ਰੱਖਦੇ ਹਾਂ ਨਾ, ਫਿਰ ਲੋਕ ਉਹਨੂੰ ਸੋਚਦੇ ਨੇ, ਸਮਝਦੇ ਨੇ ਤੇ ਫਿਰ ਆਪਣੇ ਵਿਚਾਰ ਵੀ ਉਹਦੇ ਨਾਲ ਬਦਲ ਲੈਂਦੇ ਆ। ਸੋ ਅੱਜ ਸਾਡੀ ਮੈਨੂੰ ਲੱਗਦਾ ਪੰਜਵੀਂ ਛੇਵੀਂ ਵੀਡੀਓ ਇਸ ਟੌਪਿਕ ਦੇ ਉੱਤੇ ਹੀ ਪੈ ਰਹੀ ਹੈ Diljit Dosanjh ਦੀ ਇਸ ਫਿਲਮ ਦੇ ਬਾਰੇ। ਸੋ ਕਿਵੇਂ ਪੰਜਾਬੀ ਨੂੰ ਪ੍ਰਮੋਟ ਕਰ ਰਿਹਾ, ਪੱਗ ਨੂੰ ਪ੍ਰਮੋਟ ਕਰ ਰਿਹਾ, ਗੁਰਮੁਖੀ ਅੱਖਰਾਂ ਨੂੰ ਪ੍ਰਮੋਟ ਕਰ ਰਿਹਾ, ਜਿਹਨੂੰ ਕਿਤੇ ਪੰਜਾਬ ਦੇ ਵਿੱਚੋਂ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਉਹ ਮੈਟ ਗਾਲਾ ਦੇ ਵਿੱਚ ਜਾ ਕੇ ਗੁਰਮੁਖੀ ਲੋਕਾਂ ਨੂੰ ਸੁਣਾ ਰਿਹਾ। ਸੋ ਉਹਦੇ ਹੱਕ ਦੇ ਵਿੱਚ ਹੁਣ ਵੱਡੇ ਵੱਡੇ ਲੋਕ, ਈਵਨ ਕਿ ਜਿਹੜੀ ਪਾਰਟੀ ਆਪਾਂ ਕਹਿੰਦੇ ਆ ਨਾ ਕਿ ਜਿਹੜੀ ਬੜੇ ਇਲਜ਼ਾਮ ਲਾਉਂਦੀ ਹੈ ਸਿੱਖਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ, ਬੀਜੇਪੀ, ਉਹ ਉਹਦੇ ਵੀ ਜਿਹੜੇ ਵੱਡੇ ਲੀਡਰ ਹੈਗੇ ਆ, ਉਹ ਦਿਲਜੀਤ ਦੇ ਹੱਕ 'ਚ ਆ ਗਏ। ਉਹਨਾਂ ਨੇ ਪਤਾ ਕੀ ਕਿਹਾ ਕਿ ਦਿਲਜੀਤ ਭਾਰਤ ਦਾ ਰਾਜਦੂਤ ਹੈ, ਦਿਲਜੀਤ ਭਾਰਤ ਨੂੰ ਕਹਿੰਦੇ ਰੀਪ੍ਰਜ਼ੈਂਟ ਕਰਦਾ ਹੈ। ਬੇਸ਼ੱਕ ਬੇਸ਼ੱਕ ਅਸੀਂ ਇਹ ਮੰਨਦੇ ਹਾਂ ਕਿ ਸਾਡੇ ਪੰਜਾਬ ਨੂੰ ਰੀਪ੍ਰਜ਼ੈਂਟ ਕਰਦਾ, ਪਰ ਇਹ ਬੀਜੇਪੀ ਦਾ ਆਪਣਾ ਪੱਖ ਹੈਗਾ, ਉਹ ਇਹ ਗੱਲ ਕਹਿ ਰਹੇ ਨੇ। ਹੋਰ ਉਸ ਤੋਂ ਬਾਅਦ ਜਾਵੇਦ ਅਖਤਰ ਵਰਗੇ ਵੱਡੇ ਰਾਈਟਰ, ਤੇ ਹੋਰ ਆਪਾਂ ਜੇ ਪੰਜਾਬੀ ਦੇ ਗੱਲਾਂ ਗੱਲ ਕਰੀਏ ਕਿ ਪੰਜਾਬੀ ਦੇ ਬਹੁਤ ਵੱਡੇ ਵੱਡੇ ਕਲਾਕਾਰ ਜਿਹੜੇ ਹੈਗੇ ਆ, ਉਹ ਇਹਨਾਂ ਦੇ ਹੱਕ ਦੇ ਵਿੱਚ ਦਿਲਜੀਤ ਦੋਸਾਂਝ ਦੇ ਹੁਣ ਆਉਣ ਲੱਗ ਪਏ ਆ। ਜਿਹੜੇ ਹੁਣ ਉਹਨਾਂ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ ਆ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਆਪਣੇ ਆਪ ਨੂੰ ਰਾਸ਼ਟਰਵਾਦੀ ਦੱਸਣ ਦੀ, ਲਓ ਜੀ ਅਸੀਂ ਤਾਂ ਬੜੇ ਰਾਸ਼ਟਰਵਾਦੀ ਹਾਂ। ਬੀ ਪਰਾਗ ਪਹਿਲੇ ਨੰਬਰ ਤੇ ਆ ਜਾਂਦਾ ਹੁੰਦਾ ਜਦੋਂ ਕੋਈ ਐਸਾ ਮਸਲਾ ਹੁੰਦਾ ਨਾ, ਉਹ ਪਹਿਲੇ ਨੰਬਰ ਦੇ ਉੱਤੇ ਆ ਕੇ ਬਿਆਨ ਦਿੰਦਾ ਹੁੰਦਾ। ਗੁਰੂ ਰੰਧਾਵਾ ਵੀ ਬੜਾ ਆਪਣੇ ਆਪ ਨੂੰ ਰਾਸ਼ਟਰਵਾਦੀ ਬਣ ਰਿਹਾ ਸੀ। ਸੋ ਹੁਣ ਜਿਹੜੀ ਰਾਸ਼ਟਰਵਾਦੀ ਪਾਰਟੀ ਮੰਨੀ ਜਾਂਦੀ ਹੈ, ਜਿਹੜੀ ਕਹਿੰਦੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ, ਅਸੀਂ ਆਹ ਕਰਨਾ ਹੈ, ਅਸੀਂ ਉਹ ਕਰਨਾ ਹੈ, ਸੋ ਉਹ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ ਉਹ ਕਹਿਣ ਲੱਗ ਪਏ ਆ ਵੀ ਦਿਲਜੀਤ ਦੋਸਾਂਝ ਨੇ ਜੋ ਕੀਤਾ ਉਹ ਸਹੀ ਕੀਤਾ, ਉਹਦਾ ਕੋਈ ਕਸੂਰ ਨਹੀਂ ਹੈ। ਫਿਲਮਾਂ ਪਹਿਲਾਂ ਬਣੀਆਂ ਨੇ ਤੇ ਇਹ ਹੁਣ ਰਿਲੀਜ਼ ਹੋ ਰਹੀ ਹੈ, ਇਹਦੇ ਵਿੱਚ ਉਹਦਾ ਕੀ ਕਸੂਰ ਆ? ਸੋ ਹੁਣ ਇਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਜਿਹੜੀ ਚਪੇੜ ਹੈਗੀ ਆ ਉਹ ਵੱਜੀ ਆ। ਮੈਨੂੰ ਲੱਗਦਾ ਘਰਾਂ ਦੇ ਵਿੱਚ ਬੈਠੇ ਇਹ ਵੀ ਦੇਖਦੇ ਹੋਣੇ ਆ ਕਿ ਭਾਈ ਅਸੀਂ ਮਾਹੌਲ ਕੀ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਬਣ ਕੀ ਗਿਆ। ਫਾਇਦਾ ਵੀ ਦਿਲਜੀਤ ਦੋਸਾਂਝ ਦਾ ਹੋ ਗਿਆ, ਦਿਲਜੀਤ ਦੇ ਹੱਕ ਦੇ ਵਿੱਚ ਦੁਨੀਆ ਭੁਗਤ ਰਹੀ ਹੈ। ਕਰੀਨਾ ਕਪੂਰ ਇੱਕ ਵੱਡੀ ਐਕਟਰੈਸ ਹੈ ਬਾਲੀਵੁੱਡ ਦੀ, ਉਹਨੇ ਵੀ ਇੱਕ ਟਵੀਟ ਜਿਹੜਾ ਹੈਗਾ ਉਹ ਇਹਦੇ ਹੱਕ ਦੇ ਵਿੱਚ ਦਿਲਜੀਤ ਦੋਸਾਂਝ ਦੇ ਕਰ ਦਿੱਤਾ। ਸੋ ਮਤਲਬ ਆਪਾਂ ਕਹੀਏ ਵੀ ਜਿਹੜਾ ਪਹਿਲੇ ਦਿਨ ਗੱਲ ਚੱਲੀ ਕਿ ਦਿਲਜੀਤ ਗੱਦਾਰ ਹੈ ਜੀ, ਇਹਨੂੰ ਭੰਡੋ, ਗੋਦੀ ਮੀਡੀਆ ਦੇ ਚੈਨਲ ਐਦਾਂ ਉਦਾਂ, ਸਾਰਾ ਉਹ ਜਿੰਨਾ ਵੀ ਸੀਗਾ ਨਾ ਉਹ ਸਾਰਾ ਜਿਹੜਾ ਤਖਤਾ ਪਲਟ ਹੋ ਗਿਆ। ਅੱਜ ਸਾਰੇ ਦਿਲਜੀਤ ਦੇ ਹੱਕ ਦੇ ਵਿੱਚ ਖੜੇ ਹੋਏ ਨੇ। ਇਹਨੂੰ ਕਹਿੰਦੇ ਆ ਲੋਕਾਂ ਦੀ ਪਾਵਰ, ਆਮ ਲੋਕਾਂ ਦੀ ਪਾਵਰ ਇਹਨੂੰ ਕਿਹਾ ਜਾਂਦਾ। ਜੇ ਸੋਸ਼ਲ ਮੀਡੀਆ ਦੀ ਪਾਵਰ ਕਹਿਣਾ ਹੋਵੇ ਤਾਂ ਵੀ ਕਹਿ ਸਕਦੇ ਹੋ ਤੁਸੀਂ ਕਿ ਸੋਸ਼ਲ ਮੀਡੀਆ ਨੇ ਪਾਵਰ ਆਪਣੀ ਦਿਖਾਈ ਤੇ ਵੱਡੇ ਵੱਡੇ ਲੋਕ ਜਿਹੜੇ ਆਪਣੇ ਆਪ ਨੂੰ ਬੜੇ ਧਨਾਢ ਸਮਝਦੇ ਸੀ, ਅੱਜ ਉਹ ਜਿਹੜੇ ਹੈਗੇ ਆ ਆਪਣੇ ਜਿਹੜਾ ਉਹਨਾਂ ਦੇ ਵਿਚਾਰ ਬਦਲ ਗਏ ਆ, ਜਾਂ ਉਹ ਡੀਐਕਟੀਵੇਟ ਕਰ ਗਏ ਆਪਣੇ ਅਕਾਊਂਟ, ਜਾਂ ਉਹਨਾਂ ਨੇ ਪੋਸਟਾਂ ਡਿਲੀਟ ਕਰ ਦਿੱਤੀਆਂ। ਜੀ।
ਜੀ ਦਿਲ ਸਿੰਘ ਜੀ, ਆਪਾਂ ਗੱਲ ਕਰੀਏ ਤਾਂ ਦਿਲਜੀਤ ਦੀ, ਆਪਾਂ ਜੇ ਗੱਲ ਕਰਨਾ ਕਿ ਕਿਸੇ ਫਿਲਮ ਨੇ ਕਿਸੇ ਦੇਸ਼ ਦੇ ਖਿਲਾਫ ਕੁਝ ਦਿਖਾਇਆ ਹੋਵੇ ਜਾਂ ਉਸ ਸਕ੍ਰਿਪਟ ਦੇ ਵਿੱਚ ਕਿਸੇ ਦੇਸ਼ ਦੇ ਖਿਲਾਫ ਕੁਝ ਹੋਵੇ, ਹਾਲਾਂਕਿ ਅਜਿਹਾ ਕੁਝ ਵੀ ਨਹੀਂ, ਪਰ ਸਿਰਫ ਕਹਿ ਲਓ ਕਿ ਇੱਕ ਕਰੈਕਟਰ ਸੀਗਾ ਜੋ ਪਾਕਿਸਤਾਨ ਤੋਂ ਸੀਗਾ, ਉਸਦੇ ਕਰਕੇ ਐਡਾ ਵੱਡਾ ਕੁਝ ਹੋਇਆ, ਐਡਾ ਵੱਡਾ ਘਾਟਾ ਫਿਲਮ ਨੂੰ ਵੀ ਪੈ ਗਿਆ। ਤੇ ਉਹਨਾਂ ਨੇ ਖੁਦ ਵੀ ਕਹਿ ਲਓ ਕਿ ਸਮਝ ਦਿਖਾਉਂਦੇ ਹੋਏ ਭਾਰਤ ਵਿੱਚ ਰਿਲੀਜ਼ ਕਰਾਉਣ ਦੀ ਕੋਈ ਕੋਸ਼ਿਸ਼ ਵੀ ਨਹੀਂ ਕੀਤੀ। ਪਰ ਇਸ ਦੇ ਨਾਲ ਦਿਲਜੀਤ ਸਿੰਘ ਇੱਕ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਵੱਡੀ ਜੋ ਮਾਰਕੀਟ ਹੈ ਤਾਂ ਪੰਜਾਬੀ ਫਿਲਮਾਂ ਲਈ ਇੱਕ ਵੱਡੀ ਮਾਰਕੀਟ ਵੀ ਸਾਹਮਣੇ ਆ ਗਈ ਹੈ, ਚਾਹੇ ਉਹ ਦੇਖੀਏ ਆਪਾਂ ਅਮਰੀਕਾ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ। ਤਾਂ ਲੱਗਦਾ ਕਿ ਇਨ ਫਿਊਚਰ ਜੇ ਕੋਈ ਹੋਰ ਪੰਜਾਬੀ ਫਿਲਮ ਬਣਦੀ ਹੈ, ਜੇ ਉਸ ਨੂੰ ਵੀ ਇਸ ਤਰੀਕੇ ਨਾਲ ਜੇ ਆਪਾਂ ਦੇਖੀਏ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪੂਰੇ ਓਵਰਸੀਜ਼ ਰਿਲੀਜ਼ ਕੀਤਾ ਜਾਂਦਾ ਹੈ, ਤਾਂ ਇੱਕ ਵੱਡੀ ਮਾਰਕੀਟ ਤਿਆਰ ਹੋ ਗਈ ਹੈ ਇਸ ਫਿਲਮ ਦੇ ਰਿਲੀਜ਼ ਹੋਣ ਤੋਂ, ਇਹ ਵੀ ਇੱਕ ਚੀਜ਼ ਸਾਹਮਣੇ ਆਈ ਹੈ। ਜੀ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਫਿਲਮ ਪ੍ਰੋਡਿਊਸਰ ਅਤੇ ਫਿਲਮ ਡਾਇਰੈਕਟਰ, ਐਕਟਰ ਜਿਨ ਜਿਨ੍ਹਾਂ ਨੇ ਵਾਗਡੋਰ ਸਾਂਭੀ ਹੋਈ ਇਸ ਵੇਲੇ ਪੰਜਾਬੀ ਸਿਨੇਮਾ ਦੀ, ਇਹ ਜੇ ਆਪਣਾ ਭੇਡ ਪੁਣਾ ਛੱਡ ਦੇਣ ਨਾ, ਭੇਡ ਪੁਣਾ ਕੀ ਹੈ ਕਿ ਜੇ ਕਾਮੇਡੀ ਕਿਸੇ ਨੇ ਬਣਾਈ ਹੈ ਤੇ ਅਸੀਂ ਵੀ ਕਾਮੇਡੀ ਓ ਬਣਾਉਣੀ ਹੈ ਤੇ ਅਸੀਂ ਵੀ ਇੱਕ ਡਰਾਮਾ ਹੀ ਬਣਾ ਦੇਣਾ। ਮਤਲਬ ਕਿ ਤੁਸੀਂ ਇਹ ਦੇਖੋ, ਪਿਛਲੇ ਚਾਰ ਪੰਜ ਸਾਲ ਦੇ ਵਿੱਚ ਫਿਲਮਾਂ ਬਹੁਤ ਬਣੀਆਂ ਪੰਜਾਬੀ ਦੀਆਂ, ਬਹੁਤ ਫਿਲਮਾਂ ਬਣੀਆਂ ਅਣਗਿਣਤ, ਤੁਸੀਂ ਨਾ ਤੁਹਾਨੂੰ ਨਾਮ ਵੀ ਨਹੀਂ ਯਾਦ ਹੋਣੇ। ਉਹ ਆਈਆਂ ਤੇ ਕਦੋਂ ਗਈਆਂ ਪਤਾ ਵੀ ਨਹੀਂ ਲੱਗਿਆ।
ਕਿਉਂ? ਕਿਉਂਕਿ ਉਹ ਸਿਰਫ ਇੱਕ ਆਪਣਾ ਆਪ ਨਾਮ ਦਿਖਾਉਣ ਵਾਸਤੇ, ਸਿਰਫ ਤੇ ਸਿਰਫ ਆਪਣੇ ਆਪ ਨੂੰ ਪ੍ਰੋਡਿਊਸਰ ਦਰਜ ਕਰਵਾਉਣ ਦੇ ਲਈ ਜਾਂ ਫਿਰ ਐਕਟਰ ਨਵੇਂ ਆਪਣਾ ਚਿਹਰਾ ਦਿਖਾਉਣ ਦੇ ਲਈ ਇੱਕ ਡਰਾਮੇ ਦੀ ਤਰ੍ਹਾਂ ਫਿਲਮ ਨੂੰ ਪੇਸ਼ ਕਰ ਦਿੱਤਾ ਗਿਆ। ਮਤਲਬ ਕਿ ਇੱਕ ਜਿੱਦਾਂ ਸਟੇਜੀ ਡਰਾਮਾ ਹੁੰਦਾ ਨਾ, ਇਸ ਤਰ੍ਹਾਂ ਹੀ ਫਿਲਮ ਬਣਾ ਕੇ ਲੋਕਾਂ ਨੂੰ ਦੇ ਦਿੱਤੀ ਗਈ। ਲੋਕਾਂ ਦਾ ਮੋਹ ਭੰਗ ਜ਼ਰੂਰ ਹੋਇਆ, ਇਹ ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ। ਲੋਕਾਂ ਦਾ ਮੋਹ ਭੰਗ ਹੋ ਗਿਆ। ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਫਿਲਮ ਪ੍ਰੋਡਿਊਸਰਾਂ ਨੇ ਇੰਗਲੈਂਡ ਦੇ ਵਿੱਚ ਫਿਲਮਾਂ ਬਣਾਈਆਂ। ਉਹ ਫਿਲਮਾਂ ਵੀ ਇਸ ਤਰ੍ਹਾਂ ਹੀ ਸੀ ਵੀ ਇੱਕ ਘਰ ਚੋਂ ਸ਼ੁਰੂ ਹੋ ਕੇ ਤੇ ਉਸੇ ਘਰ ਦੇ ਵਿੱਚ ਹੀ ਖਤਮ ਹੋ ਗਈ। ਸੋ ਉਹਦਾ ਕੁਝ ਵੀ ਨਹੀਂ ਬਣਿਆ। ਲੋਕ ਦੇਖਣ ਗਏ ਥੀਏਟਰਾਂ ਦੇ ਵਿੱਚ, ਉਹਨਾਂ ਨੇ ਦੇਖਿਆ ਵੀ ਆਹ ਕੀ ਬਣਾਤਾ ਬਈ। ਸੋ ਹਰ ਕੋਈ ਸਵਾਲ ਕਰਦਾ ਸੀ। ਉਸ ਤੋਂ ਬਾਅਦ ਪੰਜਾਬੀ ਫਿਲਮਾਂ ਦੇਖਣ ਦਾ ਰੁਝਾਨ ਲੋਕਾਂ 'ਚ ਘਟਿਆ ਤੇ ਇਹ ਦੁਬਾਰਾ ਜਿਹੜਾ ਹੈਗਾ ਇਹਨੂੰ ਰਾਈਜ਼ ਕਰਨਾ ਕਿਵੇਂ ਕਿਵੇਂ ਕਿ ਇਹ ਦੁਬਾਰਾ ਲੋਕ ਜਿਹੜੇ ਨੇ ਉਹ ਥੀਏਟਰਾਂ ਦੇ ਵਿੱਚ ਪੰਜਾਬੀ ਸਿਨੇਮਾ ਦੇਖਣ ਜਾਣਗੇ, ਇਹਦੇ ਉੱਤੇ ਕੰਮ ਕਰਨਾ ਪੈਣਾ। ਜੇ ਇਹ ਕੰਮ ਕਰੋਗੇ ਤਾਂ ਅੱਜ ਬਾਲੀਵੁੱਡ ਤੋਂ ਵੱਡਾ ਪੰਜਾਬੀ ਦਾ ਖੇਤਰ ਬਣ ਚੁੱਕਿਆ, ਇਹਦਾ ਦਾਇਰਾ ਬਹੁਤ ਵੱਡਾ ਹੈ। ਅੱਜ ਪੰਜਾਬੀ ਕੈਨੇਡਾ ਦੀ ਤੀਜੀ ਵੱਡੀ ਲੈਂਗੁਏਜ ਹੈ। ਹੁਣ ਅਮਰੀਕਾ ਦੇ ਵਿੱਚ ਗੱਲ ਕਰ ਲਓ, ਹੁਣ ਪਾਕਿਸਤਾਨ 'ਚ ਗੱਲ ਕਰ ਲਓ। ਅੱਜ ਜੇ Diljit Dosanjh ਦੀ Film Pakistan ਦੇ ਵਿੱਚ ਹਾਊਸਫੁੱਲ ਜਾ ਰਹੀ ਹੈ ਨਾ, ਇਹਦਾ ਮਤਲਬ ਕਿ ਇੱਕ ਦਰਵਾਜ਼ਾ ਤੁਸੀਂ ਹੋਰ ਖੋਲ੍ਹ ਦਿੱਤਾ ਪ- ਪੰਜਾਬੀ ਸਿਨੇਮੇ ਦਾ। ਤੇ ਹੁਣ ਉਹੀ ਗੱਲਾਂ ਜਿਹੜੀਆਂ ਪਹਿਲਾਂ ਕਰਦੇ ਰਹੇ ਕਿ ਅਸੀਂ ਪਾਕਿਸਤਾਨੀਆਂ ਨੂੰ ਕੰਮ ਨਹੀਂ ਦੇਣਾ ਜੀ, ਅਸੀਂ ਇਹਨਾਂ ਨਾਲ ਕੰਮ ਨਹੀਂ ਕਰਨਾ ਜੀ, ਜਾਂ ਪਾਕਿਸਤਾਨੀ ਇਹ ਗੱਲ ਕਹਿਣ ਅਸੀਂ ਤੇ ਇਹਨਾਂ ਦੇ ਬੰਬ ਸੁੱਟ ਦਿਆਂਗੇ ਜੀ, ਆਹ ਕਰ ਦਿਆਂਗੇ, ਇਹ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ। ਇਹ ਰਾਜਨੀਤੀ ਹੈ, ਉਹ ਉਹਨਾਂ ਨੂੰ ਦੇਖ ਲੈਣ ਦਿਓ। ਜਿਹੜੇ ਰਾਜਨੀਤਿਕ ਲੋਕ ਨੇ ਨਾ, ਉਹ ਦੇਖ ਲੈਣਗੇ, ਮਿਲਟਰੀਆਂ ਦੋਨੋਂ ਦੇਖ ਲੈਣਗੀਆਂ ਆਪਣੇ ਆਪਣੇ ਮੁਲਕ ਨੂੰ ਕੀ ਕਰਨਾ। ਤੁਸੀਂ ਕਲਾਕਾਰ ਹੋ, ਤੁਸੀਂ ਆਪਣੇ ਜਿਸ ਸਿਨੇਮੇ ਨੂੰ ਵੱਡਾ ਕਰਨਾ ਚਾਹੁੰਦੇ ਹੋ, ਆਪਣੇ ਇਤਿਹਾਸ ਨੂੰ ਦਿਖਾਉਣਾ ਚਾਹੁੰਦੇ ਹੋ, ਪੰਜਾਬੀਅਤ ਨੂੰ ਦਿਖਾਉਣਾ ਚਾਹੁੰਦੇ ਹੋ, ਦੁਨੀਆ ਨੂੰ ਦੱਸਣਾ ਚਾਹੁੰਦੇ ਹੋ ਕਿ ਅਸੀਂ ਵੀ ਹੈਗੇ ਹਾਂ, ਤਾਂ ਫਿਰ ਇਹ ਇਕਜੁੱਟ ਹੋ ਕੇ ਕੰਮ ਕਰਨ ਦਾ ਜਿਹੜਾ ਹੈਗਾ ਉਹ ਟਾਈਮ ਹੈਗਾ। ਸੋ ਇਹੋ ਜਿਹੀਆਂ ਅਟਕਲਾਂ ਆਉਂਦੀਆਂ ਰਹਿਣਗੀਆਂ, ਜਿਹੋ ਜਿਹੀਆਂ ਦਿਲਜੀਤ ਦੋਸਾਂਝ ਦੇ ਰਾਹ ਰਾਹ ਦੇ ਵਿੱਚ ਆਈਆਂ, ਅੱਗੋਂ ਵੀ ਆਉਂਦੀਆਂ ਰਹਿਣਗੀਆਂ। ਪਰ ਇਹ ਨਹੀਂ ਆ ਵੀ ਆਪਣੇ ਆਪ ਨੂੰ ਰਾਸ਼ਟਰਵਾਦੀ ਸਾਬਤ ਕਰਨ ਲਈ ਤੁਸੀਂ ਆਪਣੇ ਹੀ ਕਲਾਕਾਰ ਭਰਾਵਾਂ ਦਾ ਵਿਰੋਧ ਕਰਨ ਲੱਗ ਪਓ ਤੇ ਬਾਅਦ ਚ ਤੁਹਾਡੇ ਮੂੰਹ ਦੇ ਉੱਤੇ ਕਰਾਰੀ ਚਪੇੜ ਅਗਲੇ ਮਾਰ ਦੇਣ। ਸੋ ਹੁਣ ਕਿਤੇ ਵੀ ਤੁਸੀਂ ਮੂੰਹ ਦਿਖਾਉਣ ਦੇ ਕਾਬਿਲ ਜਿਹੜੇ ਉਹ ਨਹੀਂ ਰਹੇ।
ਹਾਂਜੀ ਦਿਲਜੀਤ ਸਿੰਘ ਜੀ, ਜੇ ਆਪਾਂ ਗੱਲ ਕਰੀਏ ਪੰਜਾਬੀ ਸਿਨੇਮਾ ਦੀ ਤਾਂ ਉਸ ਦੀ ਰੀਚ ਜੋ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਸਿਰਫ ਦਿਲਜੀਤ ਦੋਸਾਂਝ ਦੀ ਇੱਕ ਫਿਲਮ ਦੇ ਨਾਲ ਹੀ ਕਾਫੀ ਚੀਜ਼ਾਂ ਨਿਕਲ ਕੇ ਸਾਹਮਣੇ ਆ ਗਈਆਂ ਨੇ ਕਿ ਉਸ ਦਾ ਜੋ ਕਹਿ ਲਓ ਕਿ ਇੱਕ ਦਰਵਾਜ਼ੇ ਨੇ ਉਹ ਪਾਕਿਸਤਾਨ ਦੇ ਵਿੱਚ ਜੋ ਪੰਜਾਬੀ ਨੇ ਉੱਥੇ ਵੀ ਖੁੱਲ੍ਹ ਚੁੱਕੇ ਨੇ, ਅਮਰੀਕਾ ਦੇ ਵਿੱਚ, ਕੈਨੇਡਾ ਵਿੱਚ, ਹੋਰ ਕਾਫੀ ਥਾਵਾਂ ਨੇ ਜਿੱਥੇ ਪੰਜਾਬੀ ਵੱਸਦੇ ਨੇ ਉੱਥੇ ਖੁੱਲ੍ਹ ਚੁੱਕੇ ਨੇ। ਭਾਵ ਕਿ ਜੋ ਤੁਸੀਂ ਖੁਦ ਕਿਹਾ ਕਿ ਇਸ ਵਕਤ ਜੋ ਪੰਜਾਬੀ ਸਿਨੇਮਾ ਉਹ ਬਾਲੀਵੁੱਡ ਨਾਲੋਂ ਵੀ ਜ਼ਿਆਦਾ ਕਹਿ ਲਓ ਕਿ ਆਪਣਾ ਆਧਾਰ ਵਧਾਉਂਦਾ ਜਾ ਰਿਹਾ। ਜੇ ਹੋਰ ਆਧਾਰ ਵੱਧਦਾ ਹੈ ਪੰਜਾਬੀ ਸਿਨੇਮਾ ਦੇ ਵਿੱਚ, ਹੋਰ ਕਹਿ ਲਓ ਕਿ ਸੁਧਾਰ ਕੀਤੇ ਜਾਂਦੇ ਨੇ, ਹੋਰ ਜਿਵੇਂ ਤੁਸੀਂ ਕਿਹਾ ਕਿ ਸਿਰਫ ਉਹ ਸਿਰਫ ਕਾਮੇਡੀ ਫਿਲਮਾਂ ਬਣਾਈ ਜਾਂਦੀਆਂ ਨੇ ਜਾਂ ਸਿਰਫ ਆਪਣੇ ਆਪ ਨੂੰ ਦਿਖਾਉਣ ਵਾਸਤੇ ਬਣਾਇਆ ਜਾਂਦਾ, ਜੇ ਐਕਚੁਅਲ ਦੇ ਵਿੱਚ ਇਸ ਉੱਤੇ ਕੰਮ ਕੀਤਾ ਜਾਵੇ ਤਾਂ ਕਾਫੀ ਵੱਡਾ ਸਕੋਪ ਜੋ ਹੈ ਪੰਜਾਬੀ ਸਿਨੇਮਾ ਆਪਣਾ ਪੂਰੀ ਦੁਨੀਆ 'ਚ ਬਣਾ ਲਵੇਗਾ। ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਨੂੰ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।